ਦਿੱਤਾ ਤੇ ਖੁਸ਼ੀ ਨੇ ਹੋਰ ਖੁਸ਼ੀ ਨੂੰ ਜਨਮ ਦੇਣਾ ਹੈ। ਸੋ ਜੇ ਹੋਰ ਖੁਸ਼ੀਆਂ ਲੈਣੀਆਂ ਆ ਤੇ ਫਿਰ ਖੁਸ਼ੀ ਦੇ ਵਿੱਚ ਰਿਹਾ ਕਰੋ। ਹਾਲੇਲੂਇਆ। ਸੋ ਅਸੀਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਬਹੁਤ ਸਾਰੀਆਂ ਐਗਜ਼ਾਮਪਲਸ ਆ ਜਿਨ੍ਹਾਂ ਨੂੰ ਅਸੀਂ ਦੇਖ ਸਕਦੇ ਆ ਕਿ ਜਿਨ੍ਹਾਂ ਨੇ ਆਪਣੇ ਜੀਵਨ ਦੀਆਂ ਚੰਗੀਆਂ ਗੱਲਾਂ ਨੂੰ ਯਾਦ ਕੀਤਾ ਔਰ ਉਹਨਾਂ ਦੇ ਨਾਲ ਫਿਰ ਤੋਂ ਜਿਹੜਾ ਸੀ ਸਾਰਾ ਕੁਝ ਜਿਹੜਾ ਸੀ ਉਹ ਚੰਗਾ ਹੀ ਚੰਗਾ ਹੋਇਆ। ਤੇ ਆਓ ਅਸੀਂ ਦੇਖਦੇ ਹਾਂ ਪਹਿਲਾ ਸੈਮੂਅਲ, ਓਲਡ ਟੈਸਟਾਮੈਂਟ ਦੇ ਵਿੱਚ ਜਾਵਾਂਗੇ, First Samuel chapter number seventeen, ਪਹਿਲਾ ਸੈਮੂਅਲ ਉਹਦਾ ਸਤਾਰਾਂ ਨੰਬਰ ਅਧਿਆਇ ਜਿਹੜਾ ਆ ਉਹਦੇ ਵਿੱਚ ਅਸੀਂ ਦੇਖਾਂਗੇ। ਇੱਥੇ ਅਸੀਂ ਦਾਊਦ ਦੀ ਸਟੋਰੀ ਦੇਖਾਂਗੇ। ਜਦੋਂ ਦਾਊਦ ਗੋਲੀਅਥ ਨੂੰ ਮਾਰਨ ਦੇ ਲਈ ਜਾਣਾ ਸੀਗਾ ਦਾਊਦ ਨੇ ਔਰ ਗਿਆ ਉਹ, ਅਸੀਂ ਉਦੋਂ ਦੀ ਸਟੋਰੀ ਦੇਖਦੇ ਹਾਂ। ਅਸੀਂ ਸਤਾਰਾਂ ਦੀ ਬੱਤੀ ਨੰਬਰ ਆਇਤ ਤੋਂ ਦੇਖਾਂਗੇ। ਤਾਂ ਦਾਊਦ ਨੇ ਸ਼ਾਉਲ ਨੂੰ ਆਖਿਆ, ਉਸ ਮਨੁੱਖ ਕਰਕੇ ਕਿਸੇ ਦਾ ਮਨ ਨਾ ਘਾਬਰੇ, ਤੁਹਾਡਾ ਦਾਸ ਜਾਵੇਗਾ ਅਤੇ ਉਸ ਫਲਿਸਤੀ ਨਾਲ ਲੜੇਗਾ। ਤਦ ਸ਼ਾਉਲ ਨੇ ਦਾਊਦ ਨੂੰ ਆਖਿਆ, ਤੂੰ ਉਸ ਫਲਿਸਤੀ ਦਾ ਸਾਹਮਣਾ ਕਰਨ ਅਤੇ ਉਹਦੇ ਨਾਲ ਲੜਨ ਜੋਗਾ ਨਹੀਂ, ਕਿਉਂ ਜੋ ਤੂੰ ਮੁੰਡਾ ਹੀ ਹੈ ਅਤੇ ਉਹ ਨਿਆਣਪੁਣੇ ਤੋਂ ਹੀ ਯੋਧਾ ਹੈ। ਤਦ ਦਾਊਦ ਨੇ ਸ਼ਾਉਲ ਨੂੰ ਉੱਤਰ ਦਿੱਤਾ, ਤੁਹਾਡਾ ਦਾਸ ਆਪਣੇ ਪਿਓ ਦੀਆਂ ਭੇਡਾਂ ਦੀ ਰਾਖੀ ਕਰਦਾ ਸੀ ਅਤੇ ਜਾਂ ਇੱਕ ਸ਼ੇਰ ਅਤੇ ਇੱਕ ਰਿੱਛ ਆਇਆ ਅਤੇ ਇੱਜੜ ਵਿੱਚੋਂ ਇੱਕ ਬੱਚਾ ਲੈ ਗਿਆ, ਤਾਂ ਮੈਂ ਉਹਦੇ ਮਗਰ ਨਿਕਲਿਆ ਅਤੇ ਉਸ ਨੂੰ ਮਾਰਿਆ ਔਰ ਉਸ ਦੇ ਮੂੰਹ ਵਿੱਚੋਂ ਉਹਨੂੰ ਛੁਡਾਇਆ, ਅਤੇ ਜਾਂ ਉਹ ਮੇਰੇ ਉੱਤੇ ਆਣ ਪਿਆ ਤਾਂ ਮੈਂ ਉਸ ਨੂੰ ਬਰਾਸ਼ੋਂ ਫੜ ਕੇ ਮਾਰਿਆ ਅਤੇ ਉਸ ਨੂੰ ਜਿੰਦੋਂ ਮੁਕਾਇਆ। ਤੁਹਾਡੇ ਦਾਸ ਨੇ ਸ਼ੇਰ ਅਤੇ ਰਿੱਛ ਦੋਹਾਂ ਨੂੰ ਜਿੰਦੋਂ ਮੁਕਾਇਆ, ਸੋ ਇਹ ਅਸੁੰਨਤੀ ਫਲਿਸਤੀ ਉਹਨਾਂ ਵਿੱਚੋਂ ਇੱਕ ਵਰਗਾ ਹੋਵੇਗਾ ਜੋ ਜਿਉਂਦੇ ਪਰਮੇਸ਼ਵਰ ਦੇ ਦਲਾਂ ਨੂੰ ਲੱਜਿਆਵਾਨ ਕਰ ਰਿਹਾ ਹੈ। ਹਾਲੇਲੂਇਆ। ਫਿਰ ਦਾਊਦ ਨੇ ਵੀ ਆਖਿਆ, ਜਿਸ ਯਹੋਵਾ ਨੇ ਮੈਨੂੰ ਸ਼ੇਰ ਦੇ ਪੰਜੇ ਤੇ ਰਿੱਛ ਦੇ ਪੰਜੇ ਤੋਂ ਛੁਡਾਇਆ ਹੈ, ਉਹੀ ਮੈਨੂੰ ਉਸ ਫਲਿਸਤੀ ਦੇ ਹੱਥੋਂ ਛੁਡਾਵੇਗਾ। ਤਦ ਸ਼ਾਉਲ ਨੇ ਦਾਊਦ ਨੂੰ ਆਖਿਆ, ਜਾ ਫਿਰ ਅਤੇ ਯਹੋਵਾ ਤੇਰੇ ਨਾਲ ਹੋਵੇ। ਆਮੀਨ, ਹਾਲੇਲੂਇਆ। ਸੋ ਇੱਥੇ ਸ਼ਹਿਰ ਦੇ ਵਿੱਚ ਬਹੁਤ ਲੋਕੀ ਘਾਬਰੇ ਆ, ਫਲਿਸਤੀ ਬਹੁਤ ਸਤਾਉਂਦੇ ਆ ਲੋਕਾਂ ਨੂੰ, ਤੇ ਉਹਨਾਂ ਦੇ ਵਿੱਚੋਂ ਇੱਕ ਗੋਲੀਅਥ ਆ ਜਿਹੜਾ ਬਹੁਤ ਜ਼ਿਆਦਾ ਅਤਿਆਚਾਰੀ ਆ ਤੇ ਕੋਈ ਹਿੰਮਤ ਨਹੀਂ ਕਰਦਾ ਉਹਨੂੰ ਮਾਰਨ ਦੀ, ਕਰਕੇ ਉਹ ਤਕੜਾ ਬਹੁਤ ਆ, ਜਵਾਨ ਬਹੁਤ ਆ, ਜ਼ੋਰਾਵਰ ਬਹੁਤ ਆ। ਤੇ ਦਾਊਦ ਨੇ ਸੁਣਿਆ ਸ਼ਹਿਰ ਦੇ ਵਿੱਚ ਲੋਕਾਂ ਨੂੰ ਗੱਲਾਂ ਕਰਦਿਆਂ ਵੀ ਜਿਹੜਾ ਕੋਈ ਉਸ ਫਲਿਸਤੀ ਨੂੰ ਮਾਰ ਦਊਗਾ, ਗੋਲੀਅਥ ਨੂੰ, ਤੇ ਰਾਜੇ ਨੇ ਉਹਨੂੰ ਬੜਾ ਮਾਲ ਧਨ ਦੇਣਾ ਆ ਤੇ ਆਪਣੀ ਕੁੜੀ ਦਾ ਵਿਆਹ ਵੀ ਉਹਦੇ ਨਾਲ ਕਰ ਦੇਣਾ ਆ। ਹੁਣ ਦਾਊਦ ਨੇ ਮਨ ਬਣਾਇਆ ਕਿ ਮੈਂ ਉਹਨੂੰ ਮਾਰੂੰਗਾ। ਔਰ ਰਾਜੇ ਸ਼ਾਉਲ ਦੇ ਕੋਲ ਗਿਆ ਆ ਤੇ ਸ਼ਾਉਲ ਨੂੰ ਜਾ ਕੇ ਕਹਿੰਦਾ ਆ, ਹੁਣ ਉਸ ਫਲਿਸਤੀ ਦਾ ਕਰਕੇ ਕੋਈ ਨਾ ਘਬਰਾਓ। ਕਹਿੰਦਾ ਮੈਂ ਜਾਊਂਗਾ ਉਹਨੂੰ ਮਾਰਨ ਵਾਸਤੇ। ਪਰ ਸ਼ਾਉਲ ਕੀ ਕਹਿੰਦਾ ਆ? ਰਾਜਾ ਕਹਿੰਦਾ ਤੂੰ ਤੇ ਅਜੇ ਮੁੰਡਾ ਜਿਹਾ ਆ, ਤੂੰ ਨਿਆਣਾ ਆ, ਤੇ ਜਿਹਨੂੰ ਮਾਰਨ ਦੀਆਂ ਤੂੰ ਗੱਲਾਂ ਕਰਦਾ ਉਹ ਤੇ ਨਿਆਣਪੁਣੇ ਤੋਂ ਹੀ, ਬਚਪਨ ਤੋਂ ਹੀ ਉਹ ਬਹੁਤ ਜ਼ੋਰਾਵਰ ਆ, ਉਹ ਬਹੁਤ ਤਕੜਾ ਆ, ਭਲਵਾਨ ਆ ਉਹ, ਤੇ ਤੂੰ ਕਿੱਦਾਂ ਉਹਨੂੰ ਮਾਰ ਸਕਦਾ ਆ? ਪਰ ਦਾਊਦ ਨੇ ਆਪਣੀਆਂ ਚੰਗੀਆਂ ਗੱਲਾਂ ਯਾਦ ਕੀਤੀਆਂ। ਕੀ ਕੀਤਾ ਦਾਊਦ ਨੇ? ਉਹਨੇ ਆਪਣੀਆਂ ਚੰਗੀਆਂ ਗੱਲਾਂ ਯਾਦ ਕੀਤੀਆਂ। ਉਹਨੇ ਰਾਜੇ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ ਵੀ ਰਾਜਾ ਸੱਚ ਕਹਿੰਦਾ ਵੀ ਮੈਂ ਤਾਂ ਅੱਲ੍ਹੜ ਜਿਹਾ ਆ ਅਜੇ, ਤੇ ਜਿਹਨੂੰ ਮੈਂ ਮਾਰਨਾ ਉਹ ਤਕੜਾ ਆ, ਤੇ ਉਹ ਨਿਆਣਪੁਣੇ ਤੋਂ ਹੀ ਜਿਹੜਾ ਆ ਉਹ ਕੁਸ਼ਤੀਆਂ ਕਰਦਾ ਆ, ਉਹ ਤਕੜਾ ਆ, ਜ਼ੋਰ ਆ ਉਹਦੇ ਵਿੱਚ, ਜਵਾਨ ਆ। ਉਹਨੇ ਰਾਜੇ ਦੀ ਗੱਲ ਵੱਲ ਗੌਰ ਹੀ ਨਹੀਂ ਕੀਤਾ। ਜਿਹੜੀ ਗੱਲ ਉਹਨੂੰ ਡਰਾ ਸਕਦੀ ਸੀ ਉਹਦੇ ਉਹਨੇ ਸੁਣੀ ਨਹੀਂ। ਉਹਨੇ ਗੌਰ ਕਿਹੜੀ ਗੱਲ ਵੱਲ ਕੀਤਾ ਆ? ਚੰਗੀ ਗੱਲ ਵੱਲ। ਕਹਿੰਦਾ ਰਾਜਾ ਕਹਿੰਦਾ ਜਦੋਂ ਮੈਂ ਆਪਣੇ ਪਿਤਾ ਦੀਆਂ ਭੇਡਾਂ ਬੱਕਰੀਆਂ ਚਾਰਦਾ ਹੁੰਦਾ ਸੀ, ਕਹਿੰਦਾ ਇੱਕ ਵਾਰੀ ਸ਼ੇਰ ਆ ਗਿਆ ਸੀ, ਇੱਕ ਵਾਰੀ ਰਿੱਛ ਆ ਗਿਆ ਸੀ, ਉਹ ਚੱਕ ਕੇ ਲੈ ਲੈ ਜਾਂਦੇ ਸੀ ਮੇਰੀਆਂ ਭੇਡਾਂ ਬੱਕਰੀਆਂ ਨੂੰ। ਕਹਿੰਦਾ ਮੈਂ ਉਹਨਾਂ ਦੇ ਮੂੰਹ ਚੋਂ ਛੁਡਾਇਆ। ਕਹਿੰਦਾ ਇੱਕ ਵਾਰੀ ਤਾਂ ਮੈਂ ਫਰਾਸ਼ਾਂ ਤੋਂ ਫੜ ਕੇ ਉਹਨੂੰ ਪਾੜ ਹੀ ਸੁੱਟਿਆ। ਉਹ ਕਿਹੜੀ ਗੱਲ ਨੂੰ ਯਾਦ ਕਰ ਰਿਹਾ ਆ? ਆਪਣੀ ਫਤਿਹ ਨੂੰ, ਆਪਣੀ ਜਿੱਤ ਨੂੰ, ਆਪਣੇ ਜੀਵਨ ਵਿੱਚ ਹੋਏ ਚੰਗੇ ਕੰਮ ਨੂੰ ਚੇਤੇ ਕਰ ਰਿਹਾ ਆ। ਉਹ ਜਿਹੜੀ ਸਮੱਸਿਆ ਉਹਨੂੰ ਡਰਾ ਰਹੀ ਆ, ਜਿਹੜੀ ਚੀਜ਼ ਉਹਨੂੰ ਦਿਖਾਈ ਜਾ ਰਹੀ ਆ ਕਿ ਇਹ ਤੈਨੂੰ ਹਰਾ ਸਕਦੀ, ਉਹਨੇ ਆਪਣਾ ਫੋਕਸ ਹੀ ਨਹੀਂ ਕੀਤਾ ਉਧਰ। ਉਹਨੇ ਆਪਣਾ ਫੋਕਸ ਕਿੱਥੇ ਕੀਤਾ? ਜਿੱਥੇ ਉਹਦੀ ਲਾਈਫ ਦੀ ਵਿਕਟਰੀ ਸੀਗੀ, ਜਿੱਥੇ ਉਹਨੇ ਫਤਿਹ ਪਾਈ ਸੀ, ਜਿੱਤ ਪਾਈ ਸੀ। ਉਹਨੇ ਸਕਸੈਸ ਵੱਲ ਦੇਖਿਆ, ਫੇਲੀਅਰ ਵੱਲ ਨਹੀਂ। ਔਰ ਕਹਿੰਦਾ ਕਹਿੰਦਾ ਇਹ ਉਹਨਾਂ ਚੋਂ ਹੀ ਇੱਕ ਵਰਗਾ ਹੋਣਾ ਆ, ਜਾਂ ਸ਼ੇਰ ਵਰਗਾ ਹੋਊਗਾ ਜਾਂ ਰਿੱਛ ਵਰਗਾ ਹੋਊ। ਮੈਂ ਸ਼ੇਰ ਵੀ ਮਾਰਿਆ, ਰਿੱਛ ਵੀ ਮਾਰਿਆ। ਔਰ ਕੀ ਕਹਿੰਦਾ? ਕਹਿੰਦਾ ਜਿਹੜੇ ਮੇਰੇ ਪਰਮੇਸ਼ਵਰ ਨੇ ਮੈਨੂੰ ਸ਼ੇਰ ਤੇ ਰਿੱਛ ਦੇ ਹੱਥੋਂ ਛੁਡਾਇਆ, ਅੱਜ ਕਹਿੰਦਾ ਮੇਰਾ ਪਰਮੇਸ਼ਵਰ ਇਹਦੇ ਹੱਥੋਂ ਵੀ ਮੈਨੂੰ ਛੁਡਾਵੇਗਾ। ਹਾਲੇਲੂਇਆ। ਤੇ ਰਾਜੇ ਨੇ ਕੀ ਕਿਹਾ? ਕਹਿੰਦਾ ਜਾ ਫਿਰ, ਤੇਰਾ ਪਰਮੇਸ਼ਵਰ ਤੇਰੇ ਨਾਲ ਹੋਵੇ। ਉਹਦੇ ਕੌਨਫੀਡੈਂਸ ਨੇ ਰਾਜੇ ਨੂੰ ਵੀ ਕੌਨਫੀਡੈਂਟ ਕਰ ਦਿੱਤਾ। ਦਾਊਦ ਦੇ ਵਿਸ਼ਵਾਸ ਨੇ ਰਾਜੇ ਦੇ ਅੰਦਰ ਵੀ ਵਿਸ਼ਵਾਸ ਲੈ ਆਂਦਾ। ਕਈ ਵਾਰੀ ਅਸੀਂ ਦੂਜਿਆਂ ਦੀਆਂ ਗੱਲਾਂ ਸੁਣ ਕੇ ਘਾਬਰ ਜਾਂਦੇ ਹਾਂ। ਅਸੀਂ ਸੁਣਦੇ, ਉਹ ਕਹਿੰਦਾ ਅੱਛਾ ਕੈਂਸਰ ਨਾ ਬੰਦੇ ਨੂੰ ਛੱਡਦੀ ਨਹੀਂ, ਕੈਂਸਰ ਨਾਲ ਲੋਕੀ ਮਰ ਜਾਂਦੇ। ਤੇ ਜਿਹਨੂੰ ਮਾੜਾ ਜਿਹਾ ਸ਼ੱਕ ਵੀ ਹੁੰਦਾ ਨਾ, ਉਹ ਵਿਚਾਰਾ ਘਾਬਰਨ ਲੱਗ ਜਾਂਦਾ ਵੀ ਖਰਿਆ ਹੁਣ ਮੇਰੀ ਵੀ ਵਾਰੀ ਆ ਜਾਣੀ। ਨਹੀਂ, ਤੁਸੀਂ ਉਹਦੇ ਅੱਖਰ ਨਾ ਸੁਣੋ, ਤੁਸੀਂ ਉਹ ਗਵਾਹੀਆਂ ਸੁਣੋ ਜਿਹਨੇ ਪਿਛਲੇ ਪਿਛਲੇ ਵੀਰਵਾਰ ਕਿਹਾ ਸੀ ਮੈਨੂੰ ਬਲੱਡ ਕੈਂਸਰ ਸੀਗੀ, ਪਰ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਣ ਦੇ ਨਾਲ ਮੈਂ ਬਿਲਕੁਲ ਚੰਗੀ ਤੇ ਮੇਰੀਆਂ ਰਿਪੋਰਟਾਂ ਬਦਲ ਗਈਆਂ ਆ। Hallelujah, hallelujah. ਸੋ ਤੁਸੀਂ ਭਰੋਸਾ ਰੱਖੋ ਉਹਨਾਂ ਟੈਸਟੀਮਨੀਜ਼ ਦੇ ਉੱਤੇ ਜਿਹੜੀਆਂ ਤੁਹਾਡੇ ਜੀਵਨ ਵਿੱਚ ਪਰਮੇਸ਼ਵਰ ਨੇ ਪਹਿਲਾਂ ਤੋਂ ਹੀ ਬਣਾਈਆਂ ਆ। ਤੁਸੀਂ ਉਹਨਾਂ ਚੀਜ਼ਾਂ ਵੱਲ ਦੇਖੋ ਜਿੱਥੇ ਜਿੱਥੇ ਪਰਮੇਸ਼ਵਰ ਨੇ ਤੁਹਾਨੂੰ ਸਮੱਸਿਆ ਵਿੱਚੋਂ ਕੱਢਿਆ, ਔਰ ਤੁਸੀਂ ਯਾਦ ਕਰੋ ਕਿ ਜਿਸ ਪਰਮੇਸ਼ਵਰ ਨੇ ਮੈਨੂੰ ਪਹਿਲਾਂ ਬਿਪਤਾ ਵਿੱਚੋਂ ਕੱਢਿਆ, ਉਹ ਮੈਨੂੰ ਅੱਜ ਵੀ ਕੱਢੇਗਾ। Hallelujah, hallelujah. ਤੁਸੀਂ ਕਦੀ ਵੀ ਡਿਸਅਪਾਇੰਟਮੈਂਟ ਵੱਲ ਨਹੀਂ ਦੇਖਣਾ, ਨਿਰਾਸ਼ਾ ਵੱਲ ਨਹੀਂ ਦੇਖਣਾ, ਨਿਰਾਸ਼ਾ ਵਾਲੇ ਅੱਖਰਾਂ ਨੂੰ ਸੁਣਨਾ ਵੀ ਨਹੀਂ। ਇੱਕ ਵਾਰੀ ਕੁਛ ਡੱਡੂ ਸੀਗੇ ਖੂਹ ਦੇ ਵਿੱਚ ਤੇ ਉਹ ਸਾਰੇ ਕੋਸ਼ਿਸ਼ ਕਰਦੇ ਹੁੰਦੇ ਸੀ ਚੜ੍ਹਨ ਨੂੰ, ਬਾਹਰ ਨਿਕਲਣ ਨੂੰ, ਪਰ ਉਹਨਾਂ ਤੋਂ ਨਿਕਲ ਨਹੀਂ ਹੁੰਦਾ ਸੀਗਾ। ਪਰ ਇੱਕ ਡੱਡੂ ਜਿਹੜਾ ਸੀਗਾ ਉਹ ਨਿਕਲਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਉਹਨੂੰ ਪੁੱਛਿਆ ਕਿਸੇ ਨੇ ਵੀ ਤੂੰ ਕਿੱਦਾਂ ਕਾਮਯਾਬ ਹੋ ਗਿਆ? ਉਹ ਕਹਿੰਦਾ ਕਿ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਜਦੋਂ ਮੈਂ ਚੜ੍ਹਦਾ ਸੀ ਹਨਾ, ਸਾਰੇ ਜਾਣੇ ਸ਼ੋਰ ਮਚਾਉਂਦੇ ਸੀ ਕਿ ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਤੂੰ ਕਰ ਲੈਣਾ ਆ। ਅਸਲ ਵਿੱਚ ਕੀ ਸੀ, ਉਹ ਡੱਡੂ ਜਿਹੜਾ ਬਾਹਰ ਨਿਕਲ ਸਕਿਆ ਸੀ ਉਹ ਬੋਲਾ ਸੀਗਾ। ਉਹ ਸਾਰੇ ਉਹਨੂੰ ਕਹਿੰਦੇ ਸੀ ਤੇਰੇ ਤੋਂ ਨਹੀਂ ਕਰ ਹੋਣਾ, ਬਾਹਰ ਨਾ ਜਾਈਂ, ਖਤਰਾ ਆ, ਮਰ ਜਾਏਗਾ। ਪਰ ਉਹਨੂੰ ਨਹੀਂ ਸੁਣਦਾ ਸੀ, ਉਹਨੂੰ ਲੱਗਦਾ ਸੀ ਸਾਰੇ ਜਾਣੇ ਤਾੜੀਆਂ ਮਾਰਦੇ ਆ, ਮੈਨੂੰ ਐਪਰੀਸ਼ੀਏਟ ਕਰਦੇ ਆ, ਚੜ੍ਹ ਜਾ, ਚੜ੍ਹ ਜਾ, ਥੋੜ੍ਹਾ ਜਿਹਾ ਰਹਿ ਗਿਆ, ਹੋਰ ਹੋ ਜਾਣਾ, ਤੇ ਉਹ ਬਾਹਰ ਨਿਕਲ ਆਇਆ। ਹਾਲੇਲੂਇਆ। ਤੁਸੀਂ ਉਹਨਾਂ ਆਵਾਜ਼ਾਂ ਨੂੰ ਨਾ ਸੁਣੋ ਜਿਹੜੀਆਂ ਤੁਹਾਨੂੰ ਡਿਸਅਪੁਆਇੰਟ ਕਰਦੀਆਂ ਆ, ਜਿਹੜੀਆਂ ਤੁਹਾਨੂੰ ਨਿਰਾਸ਼ ਕਰਦੀਆਂ ਆ, ਪਰ ਤੁਸੀਂ ਆਪਣੇ ਅੰਦਰ ਲਈ ਉਸ ਆਵਾਜ਼ ਨੂੰ ਸੁਣੋ ਜਿਹੜੀ ਤੁਹਾਨੂੰ ਬੂਸਟ ਕਰਦੀ ਆ, ਮੋਟੀਵੇਟ ਕਰਦੀ, ਉਤਸ਼ਾਹਿਤ ਕਰਦੀ ਆ ਕਿ ਤੂੰ ਕਰ ਸਕਦਾ ਯਾਰ। ਪੌਲੁਸ ਕੀ ਕਹਿੰਦਾ ਆ? ਮੈਂ ਸਭ ਕੁਝ ਕਰ ਸਕਦਾ ਆ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਸੋ ਤੁਸੀਂ ਜਿਸ ਵੀ ਬਿਪਤਾ ਦੇ ਖੂਹ ਵਿੱਚ ਹੋ, ਬਿਮਾਰੀ ਦੇ ਖੂਹ ਵਿੱਚ ਹੋ, ਨਿਰਾਸ਼ਾ ਦੇ ਖੂਹ ਵਿੱਚ ਹੋ, ਤੁਸੀਂ ਬਾਹਰ ਨਿਕਲ ਸਕਦੇ ਆ। ਹਾਲੇਲੂਇਆ। ਤੁਸੀਂ ਨਿਕਲ ਸਕਦੇ ਆ। ਉਹ ਲੋਕੀ ਜਿਹੜੇ ਤੁਹਾਨੂੰ ਡਿਸਅਪੁਆਇੰਟ ਕਰ ਰਹੇ ਆ ਨਾ, ਤੁਸੀਂ ਇਹ ਸਮਝੋ ਕਿ ਉਹ ਤੁਹਾਨੂੰ ਮੋਟੀਵੇਟ ਕਰ ਰਹੇ ਆ। ਹਾਲੇਲੂਇਆ। ਤੁਸੀਂ ਉਹਨਾਂ ਦੇ ਅੱਖਰਾਂ ਤੇ ਗੌਰ ਕਰਨਾ ਬੰਦ ਕਰ ਦਿਓ। ਤੁਸੀਂ ਆਪਣੇ ਅੰਦਰੋਂ ਉਹ ਆਵਾਜ਼ ਜਿਹੜੀ ਪਰਮੇਸ਼ਵਰ ਦੇ ਵੱਲੋਂ ਆ ਰਹੀ ਆ ਤੁਹਾਡੇ ਅੰਦਰ, ਤੁਸੀਂ ਉਹਨੂੰ ਸੁਣੋ, ਅੱਗੇ ਵਧੋ ਅਤੇ ਫਤਿਹ ਪਾਓ। ਹਾਲੇਲੂਇਆ। ਇੱਦਾਂ ਬਹੁਤ ਸਾਰੀਆਂ ਸਟੋਰੀਜ਼ ਆ ਪਵਿੱਤਰ ਬਾਈਬਲ ਦੇ ਵਿੱਚ, ਜਿਨ੍ਹਾਂ ਚੋਂ ਅਸੀਂ ਹੋਰ ਵੀ ਇੱਕ ਸਟੋਰੀ ਜਿਹੜੀ ਆ ਦੇਖਾਂਗੇ। ਆਜੋ ਯਹੋਸ਼ੂਆ ਦੀ ਕਿਤਾਬ ਦੇ ਵਿੱਚ ਦੇਖਾਂਗੇ, ਉਹਦਾ ਚਾਰ ਨੰਬਰ ਅਧਿਆਏ ਤੇ ਉਹਦੀ ਵੀਹ ਤੋਂ ਚੌਵੀ ਦੇ ਤੱਕ, ਵੀਹ ਤੋਂ ਚੌਵੀ ਤੱਕ ਅਸੀਂ ਦੇਖਾਂਗੇ। Book of Joshua chapter number fourth verse twenty to twenty fourth, ਇਹਦੇ ਵਿੱਚ ਅਸੀਂ ਦੇਖਦੇ ਹਾਂ।
ਇੱਥੇ ਲਿਖਿਆ ਆ, ਤਾਂ ਯਹੋਸ਼ੂਆ ਨੇ ਉਹਨਾਂ ਬਾਰਾਂ ਪੱਥਰਾਂ ਨੂੰ, ਜਿਨ੍ਹਾਂ ਨੂੰ ਜਰਦਨ ਵਿੱਚੋਂ ਚੁੱਕ ਲਿਆਏ ਸਨ, ਗਿਲਗਾਲ ਵਿੱਚ ਖੜਾ ਕੀਤਾ। ਤਾਂ ਉਸ ਨੇ ਇਜ਼ਰਾਈਲੀਆਂ ਨੂੰ ਆਖਿਆ ਕਿ ਜਦ ਤੁਹਾਡੇ ਬਾਲਕ ਆਉਣ ਵਾਲੇ ਸਮੇਂ ਆਪਣੇ ਪੇਵਾਂ ਕੋਲੋਂ ਪੁੱਛਣ ਕਿ ਇਹ ਪੱਥਰ ਕਿਹੇ ਹਨ, ਤਦ ਤੁਸੀਂ ਆਪਣੇ ਬਾਲਕਾਂ ਨੂੰ ਇਉਂ ਸਮਝਾਇਓ ਕਿ ਇਜ਼ਰਾਈਲ ਇਸ ਜਰਦਨ ਤੋਂ ਸੁੱਕੀ ਭੂਮੀ ਉੱਤੇ ਪਾਰ ਲੰਘਿਆ ਸੀ, ਕਿਉਂ ਜੋ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਤੁਹਾਡੇ ਅੱਗੋਂ ਜਰਦਨ ਦੇ ਪਾਣੀਆਂ ਨੂੰ ਸੁਕਾ ਦਿੱਤਾ, ਤਦ ਜਦ ਤੀਕ ਤੁਸੀਂ ਪਾਰ ਨਾ ਲੰਘ ਚੁੱਕੇ, ਜਿਵੇਂ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਲਾਲ ਸਮੁੰਦਰ ਨੂੰ ਕੀਤਾ ਸੀ, ਜਿਹਨੂੰ ਸਾਡੇ ਸਾਹਮਣੇ ਸੁਕਾ ਦਿੱਤਾ ਸੀ, ਜਦ ਤੀਕ ਅਸੀਂ ਪਾਰ ਨਾ ਲੰਘੇ। ਇਸ ਲਈ ਭਈ ਧਰਤੀ ਦੇ ਸਾਰੇ ਲੋਕ ਯਹੋਵਾ ਦੇ ਹੱਥ ਨੂੰ ਜਾਣਨ ਕਿ ਉਹ ਬਲਵੰਤ ਹੈ, ਤਾਂ ਜੋ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਤੋਂ ਸਦਾ ਤੀਕ ਡਰਦੇ ਰਿਹਾ ਕਰੋ। ਹਾਲੇਲੂਇਆ। ਇੱਥੇ ਅਸੀਂ ਕੀ ਦੇਖਦੇ ਹਾਂ? ਬਾਰਾਂ ਪੱਥਰ। ਉਹ ਬਾਰਾਂ ਪੱਥਰ ਕਿਸ ਚੀਜ਼ ਦੇ ਲਈ ਗੱਡੇ ਜਾ ਰਹੇ ਆ? ਪਰਮੇਸ਼ਵਰ ਨੇ ਜਿਹੜੀ ਫਤਿਹ ਦਿੱਤੀ ਆ ਉਹਨਾਂ ਨੂੰ। ਕਹਿੰਦਾ ਤੁਸੀਂ ਇਹ ਨਿਸ਼ਾਨੀ ਗੱਡ ਦਿਓ ਇੱਥੇ। ਯੋਸ਼ੂਆ ਕਹਿ ਰਿਹਾ ਹੈ, ਕਹਿੰਦਾ ਤੁਸੀਂ ਇੱਥੇ ਇਹ ਨਿਸ਼ਾਨੀ ਦੇ ਤੌਰ ਤੇ ਰੱਖ ਦਿਓ, ਗੱਡ ਦਿਓ ਇਹਨਾਂ ਪੱਥਰਾਂ ਨੂੰ, ਤਾਂ ਜੋ ਆਉਣ ਵਾਲੇ ਟਾਈਮ ਤੇ ਜਦੋਂ ਇਹਨਾਂ ਪੱਥਰਾਂ ਨੂੰ ਆਉਣ ਵਾਲੀਆਂ ਨਸਲਾਂ ਦੇਖਣ, ਜਨਰੇਸ਼ਨਸ ਦੇਖਣ, ਤਾਂ ਉਹ ਪੁੱਛਣ ਕਿ ਇਹ ਕਿਉਂ ਇੱਥੇ ਪਏ ਆ ਬਾਰਾਂ ਪੱਥਰ? ਤਾਂ ਕਹਿੰਦਾ ਫਿਰ ਉਹਨਾਂ ਨੂੰ ਦੱਸਿਓ ਕਿ ਪਰਮੇਸ਼ਵਰ ਨੇ ਸਾਡੀ ਮਦਦ ਕੀਤੀ ਤੇ ਇਹ ਨਦੀ ਜਿਹੜੀ ਲੰਘੀ ਨਹੀਂ ਜਾ ਸਕਦੀ ਸੀ, ਜਰਦਨ ਨਦੀ, ਪਰਮੇਸ਼ਵਰ ਨੇ ਸਾਡੇ ਲਈ ਸੁਕਾ ਦਿੱਤੀ, ਉਦਾਂ ਜਿੱਦਾਂ ਇਜ਼ਰਾਈਲੀਆਂ ਦੇ ਲਈ ਲਾਲ ਸਮੁੰਦਰ ਵਿੱਚ ਸੁੱਕਾ ਰਾਹ ਬਣਾ ਦਿੱਤਾ ਸੀ। ਤਾਂ ਉਹਨੇ ਕੀ ਯਾਦ ਕੀਤਾ ਆ? ਲਾਲ ਸਮੁੰਦਰ ਵਾਲੀ ਚੰਗੀ ਘਟਨਾ ਨੂੰ ਯਾਦ ਰੱਖਿਆ। ਹਾਲੇਲੂਇਆ। ਉਹਨੇ ਆਪਣੇ ਮਨ ਵਿੱਚ ਯਾਦ ਰੱਖਿਆ ਕਿ ਉਹ ਪਰਮੇਸ਼ਵਰ ਜਿਹੜਾ ਮੂਸਾ ਨੂੰ ਇਜ਼ਰਾਈਲੀਆਂ ਸਮੇਤ ਲਾਲ ਸਮੁੰਦਰ ਵਿੱਚੋਂ ਦੀ ਲੰਘਾ ਸਕਦਾ ਆ, ਉਹ ਸਾਨੂੰ ਜਰਦਨ ਵਿੱਚੋਂ ਲੰਘਾਏਗਾ। ਅਤੇ ਜਰਦਨ ਸੁੱਕ ਗਈ, ਪਰਮੇਸ਼ਵਰ ਨੇ ਜਰਦਨ ਵਿੱਚੋਂ ਉਹਨਾਂ ਨੂੰ ਲੰਘਾਇਆ ਔਰ ਹੁਣ ਉਹਨੇ ਉੱਥੇ ਨਿਸ਼ਾਨ ਜਿਹੜੇ ਆ ਲਗਵਾਏ, ਤਾਂ ਜੋ ਆਉਣ ਵਾਲੇ ਲੋਕਾਂ ਦੇ ਅੰਦਰ ਵਿਸ਼ਵਾਸ ਹੋਵੇ ਕਿ ਜਿਹੜਾ ਮੂਸਾ ਨੂੰ ਲੰਘਾ ਸਕਦਾ ਆ, ਉਹਨੇ ਯਹੋਸ਼ੂਆ ਨੂੰ ਲੰਘਾਇਆ, ਔਰ ਜਿਹੜਾ ਯਹੋਸ਼ੂਆ ਨੂੰ ਲੰਘਾ ਸਕਦਾ, ਉਹ ਸਾਨੂੰ ਵੀ ਲੰਘਾਏਗਾ। ਹਾਲੇਲੂਇਆ, ਹਾਲੇਲੂਇਆ। ਸੋ ਜਿੰਨੀ ਮਰਜ਼ੀ ਵੱਡੀ ਦੁੱਖਾਂ ਦੀ ਨਦੀ ਤੁਹਾਡੇ ਅੱਗੇ ਵਹਿ ਰਹੀ ਹੋਵੇ, ਉਹ ਪਰਮੇਸ਼ਵਰ ਜਿਹੜਾ ਸਮੁੰਦਰਾਂ ਨੂੰ ਚੀਰਨ ਦੀ ਤਾਕਤ ਰੱਖਦਾ, ਨਦੀਆਂ ਨੂੰ ਸੁਕਾਉਣ ਦੀ ਤਾਕਤ ਰੱਖਦਾ, ਤੁਹਾਨੂੰ ਦੁੱਖਾਂ ਤੋਂ ਪਾਰ ਲੰਘਾਉਣ ਦੀ ਤਾਕਤ ਵੀ ਰੱਖਦਾ ਆ। ਹਾਲੇਲੂਇਆ।